ਕਹਿੰਦੇ ਨੇ ਜਦੋਂ ਪਰਮਾਤਮਾ ਦਿੰਦਾ ਹੈ ਤਾਂ ਛੱਪੜ ਪਾੜ ਕੇ ਦਿੰਦਾ ਹੈ ਤੇ ਮਿਲਣ ਵਾਲੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਸ ਨੂੰ ਪਰਮਾਤਮਾ ਵੱਲੋਂ ਕੀ ਕੁਝ ਦਿੱਤਾ ਜਾ ਰਿਹਾ। ਅਗਰ ਕਿਸੇ ਗਰੀਬ ਪਰਿਵਾਰ ਨੂੰ ਕਰੋੜਾਂ ਰੁਪਏ ਐਵੇਂ ਹੀ ਆ ਜਾਣ ਤਾਂ ਉਸ ਤੇ ਕੀ ਬੀਤੇਗੀ ਇਹ ਤਾਂ ਉਸ ਦਾ ਦਿਲ ਜਾਣਦਾ ਹੈ। ਇਹੋ ਜਿਹਾ ਇੱਕ ਮਾਮਲਾ ਤਹਿਸੀਲ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਹੋਏ ਦੇ ਪਿੰਡ ਜੰਡੋਰੀ ਦਾ ਸਾਹਮਣੇ ਆਇਆ ਹੈ, ਜਿੱਥੇ ਬਾਰਵੀਂ ਕਲਾਸ 'ਚ ਪੜ੍ਹਨ ਵਾਲਾ ਗੌਰਵ ਰਾਣਾ ਜਿਸ ਨੇ ਅਜੇ ਦਸ ਗਿਆਰਾਂ ਦਿਨ ਪਹਿਲਾਂ ਹੀ ਡਰੀਮ ਇਲੈਵਨ ਤੇ ਖੇਲਣਾ ਸ਼ੁਰੂ ਕੀਤਾ ਸੀ। ਡਰੀਮ ਇਲੈਵਨ ਖੇਲਣ ਤੇ ਉਸ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਉਸ ਨੂੰ ਪਹਿਲੇ ਰੈਕ ਤੇ ਆਉਣ ਤੇ ਲਗਭਗ ਤਿੰਨ ਕਰੋੜ ਇਨਾਮ ਵਜੋਂ ਮਿਲਿਆ ਨੇ। ਗੱਲ ਕਰੀਏ ਪਰਿਵਾਰ ਦੀ ਤਾਂ ਪਰਿਵਾਰ ਸਧਾਰਨ ਹੈ ਤੇ ਹਿਮਾਚਲ ਦੇ ਪਿੰਡ ਜੰਡੋਰੀ ਵਿੱਚ ਰਹਿੰਦਾ ਹੈ ਤੇ ਲੜਕੇ ਦਾ ਪਿਤਾ ਸਧਾਰਨ ਫੋਟੋਗ੍ਰਾਫਰ ਹੈ ਤੇ ਇਸ ਕਿੱਤੇ ਨਾਲ ਹੀ ਘਰ ਦਾ ਗੁਜ਼ਰ ਬਸਰ ਹੁੰਦਾ ਹੈ। ਤੇ ਕਈ ਵਾਰ ਤਾਂ ਜ਼ਰੂਰੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਪੈਸੇ ਦੀ ਤੰਗੀ ਹੋਣ ਦੇ ਚਲਦਿਆਂ ਜ਼ਰੂਰਤਾਂ ਦਾ ਗਲਾ ਘੁੱਟਣਾ ਪੈਂਦਾ ਸੀ, ਪਰ ਕਹਿੰਦੇ ਨੇ ਕਿ ਪਰਮਾਤਮਾ ਵੱਲੋਂ ਦੇਰ ਹੈ ਅੰਧੇਰ ਨਹੀਂ। ਪਰਿਵਾਰ 'ਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਸਾਰੇ ਪਾਸੋਂ ਤੋਂ ਵਧਾਈਆਂ ਮਿਲ ਰਹੀਆਂ ਨੇ। ਪਰਿਵਾਰ ਦੀ ਮੰਨੀਏ ਤਾਂ ਉਹਨਾਂ ਨੂੰ ਜਦੋਂ ਜਿੱਤ ਦਾ ਮੈਸੇਜ ਪ੍ਰਾਪਤ ਹੋਇਆ ਤਾਂ ਉਹਨਾਂ ਨੂੰ ਇਸ ਤੇ ਯਕੀਨ ਹੀ ਨਹੀਂ ਹੋਇਆ। ਫਿਰ ਬਾਅਦ ਵਿੱਚ ਪਿੰਡ ਦੇ ਪ੍ਰਧਾਨ ਨੂੰ ਲੈ ਕੇ ਬੈਂਕ ਨਾਲ ਗੱਲਬਾਤ ਕਰਕੇ ਇਸ ਸੰਬੰਧੀ ਹਾਲਾਂਕਿ ਪਰਿਵਾਰ ਵੱਲੋਂ ਜ਼ਰੂਰੀ ਕਾਰਵਾਈ ਪੂਰੀ ਕੀਤੀ ਜਾ ਚੁੱਕੀ ਹੈ, ਪਰ ਪਰਿਵਾਰ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਅਜੇ ਵੀ ਇਹ ਉਹਨਾਂ ਨੂੰ ਇੱਕ ਸੁਪਨਾ ਲੱਗ ਰਿਹਾ ਹੈ, ਕਿਉਂਕਿ ਛੋਟੀ ਉਮਰੇ ਵਿੱਚ ਬੱਚੇ ਦੀ ਐਡੀ ਵੱਡੀ ਲੰਬੀ ਛਲਾਂਗ ਨੂੰ ਵੇਖ ਕੇ ਪੂਰਾ ਜਾਂਡੋਰੀ ਪਿੰਡ ਹੱਕਾ ਬੱਕਾ ਹੈ। ਕਿਉਂਕਿ ਗੱਲ ਕਰੀਏ ਇਹ ਨੌਜਵਾਨ ਤਿੰਨ ਕਰੋੜ ਦੀ ਇਨਾਮ ਦੀ ਰਾਸ਼ੀ ਪ੍ਰਾਪਤ ਕਰਨ ਵਾਲਾ ਪਹਿਲਾ ਨੌਜਵਾਨ ਬਣਿਆ ਹੈ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਤੇ ਪਲੱਸ ਟੂ ਕਰਦਾ ਜੀ। ਜੀ ਮੈਂ ਸੋਚ ਨਹੀਂ ਸਕਦਾ ਕਦੇ ਵੀ ਵੀ ਕਿਆ ਹੋਣਾ ਕਿਆ ਨਹੀਂ, ਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਪ- ਇਹ ਹੋਇਆ ਤਾਂ ਹੋਇਆ ਕਿਆ ਜੀ। ਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਤੇ ਹੋਰ ਮੈਨੂੰ ਕੁਛ ਨਹੀਂ ਪਤਾ ਲੱਗਾ।
ਵਧਾਈਆਂ
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਤੇ ਤਿੰਨ ਕਰੋੜ ਵਿਨਿੰਗ ਕੀਤਾ ਹੈ। ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਡਾ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਦੇ ਆਪਣੇ ਤੇ ਆਈ ਚਲਾਈ ਵਧੀਆ ਚੱਲੀ ਸੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ।
ਆਈ ਕਰੋੜਪਤੀ ਹੈ।
ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।
ਮੈਂ ਦਸ ਬਾਰਾਂ ਦਿਨ ਤੇ ਖੇਡ ਰਿਹਾ ਜੀ, ਇਹ 'ਚ ਸੌ ਰੁਪਏ ਪਾਏ ਸੀ ਅਤੇ ਕੱਲ੍ਹ ਜਿੱਤ ਗਿਆ। ਟੀਮ ਕੱਲ੍ਹ ਡੈਡੀ ਨੇ ਸੌ ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਪੈਸੇ ਜਿੱਤੇ?
ਮੈਂ ਤਿੰਨ ਕਰੋੜ ਜਿੱਤੇ ਜੀ। ਹਾਂਜੀ ਹਾਂਜੀ, ਤਿੰਨ ਵਜੇ ਸੋ ਗਿਆ।
ਜਿੱਤਣ ਤੋਂ ਬਾਅਦ ਨੀਂਦ ਆਈ?
ਹਾਂਜੀ। ਨਹੀਂ ਨਹੀਂ, ਹੈ ਨਹੀਂ ਆਈ।
ਕਿੱਦਾਂ ਦਾ ਫੀਲ ਕਰਦੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਸੀ, ਫਿਰ ਸੋਚੇ ਮੈਂ ਵੀ ਲਾ ਲਾ, ਫਿਰ ਲਾ ਲਈ ਜੀ। ਹਾਂਜੀ ਹਾਂਜੀ। ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, ਦਸ ਕੁ ਦਿਨ ਹੋਏ ਜੀ, ਫਿਰ ਸੱਤ ਸਾਢੇ ਸੱਤ ਲੱਗਦੀ ਸੀ, ਫਿਰ ਸੱਤ ਦਸ 'ਤੇ ਲਾਈ ਮੈਂ, ਬਸ ਫਿਰ ਆ ਗਈ।
ਕਿੰਨੀ ਟੀਮ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ।
ਹਾਂਜੀ।
ਕਿੰਨੇ ਵਜੇ ਤੱਕ ਚੱਲਦਾ ਰਿਹਾ?
ਮੈਚ ਸਾਢੇ ਦਸ ਵਜੇ ਤੱਕ ਚਲੀ, ਮੈਂ ਦੇਖਦਾ ਰਿਹਾ ਜੀ ਮੈਚ ਜੀ।